ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜ ਤੋਂ ਛੇ ਸੰਦ ਲੈ ਕੇ ਆਏ ਜੀ, ਤੇ ਬਾਕੀ ਟਰਾਲੀਆਂ ਵੀ ਹੈਗੀਆਂ ਗਿਆਰਾਂ ਛੇ ਦੀਆਂ, ਦਸ ਛੇ ਦੀ, ਤੇ ਦੋ ਟਰੈਕਟਰ ਆ, ਮਸ਼ੀਨਾਂ, ਤੇ ਬਹੁਤ ਵਧੀਆ ਸੰਦ ਆ ਜੀ, ਸਾਰੇ ਸਾਫ ਸੁਥਰੇ ਸੰਦ ਆ, ਘਰੇਲੂ ਸੰਦ ਆ ਜੀ। ਤੇ ਬਾਕੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਨਾਲ ਜ਼ਰੂਰ ਦੱਬ ਲਿਆ ਕਰੋ, ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜਾਏ ਜੀ। ਤੇ ਜੇ ਐਡ ਤੁਸੀਂ ਵੀ ਆਪਣੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਆਪਣਾ ਸਕਰੀਨ ਤੇ WhatsApp number ਦਿੱਤਾ, ਉਹਦੇ ਤੇ ਭੇਜ ਸਕਦੇ ਹੋ ਜੀ। ਬਾਕੀ ਹੁਣ ਆਪਾਂ ਗੱਲ ਕਰੀਏ ਪਹਿਲੇ ਸੰਦ ਦੀ, ਜਿਹੜਾ ਸੇਲ ਵਾਸਤੇ ਸੱਤ ਸੌ ਚੁਤਾਲੀ ਹੈਗਾ ਜੀ। ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ, ਪੰਜਾਬ ਨੰਬਰ ਟਰੈਕਟਰ ਆ ਜੀ, ਤੇ ਚਾਰੇ ਟਾਇਰ ਨਵੇਂ ਆ ਜੀ, ਬਿਲਕੁਲ ਨਵੇਂ ਟਾਇਰ ਆ, ਅਪੋਲੋ ਕੰਪਨੀ ਦੇ ਪੱਕੇ ਟਾਇਰ ਆ ਜੀ। ਬਾਕੀ ਪੰਜਾਬ ਨੰਬਰ ਟਰੈਕਟਰ ਆ, ਚਾਰ ਮਾਡਲ ਦਾ ਜੀ, ਰੰਗ ਪੇਂਟ ਜਿੰਨਾ ਪਿਆ ਨਾਲ ਦਾ ਜੀ। ਬਾਕੀ ਜਾਣਕਾਰੀ ਮਾਲਕ ਦੁਆਰਾ ਦਿੱਤੀ ਗਈ ਆ। ਇੰਜਨ ਗੇਅਰ ਦਾ ਪੂਰਾ ਓਕੇ ਹੈ ਜੀ। ਦੋ ਲੱਖ ਤੇ ਅਠਵੰਜਾ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਆ। ਬਾਕੀ ਇਹ ਕੋਈ ਫਿਕਸ ਰੇਟ ਨਹੀਂ ਹੁੰਦਾ, ਤੁਸੀਂ ਜਾ ਕੇ ਟਰੈਕਟਰ ਚਲਾ ਕੇ ਵੇਖੋ, ਕਾਪੀ ਕਾਗਜ਼ਾਂ ਆਪਣੀ ਚੈੱਕ ਕਰੋ, ਆਪਦੀ ਜ਼ਿੰਮੇਵਾਰੀ ਕਰੋ ਤੇ ਫਿਰ ਟਰੈਕਟਰ ਖਰੀਦ ਸਕਦੇ ਹੋ ਜੀ। ਮਾਣ ਤਾਣ ਰੇਟ ਦੇ ਵਿੱਚ ਹੋ ਜਾਂਦਾ ਹੁੰਦਾ, ਇਹ ਕੋਈ ਫਿਕਸ ਰੇਟ ਨਹੀਂ ਹੁੰਦਾ। ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਬਾਕੀ ਇਹਨਾਂ ਵੀਰਾਂ ਕੋਲ ਇੱਕ ਟਰਾਲੀ ਵੀ ਹੈ ਜੀ, ਉਹਦਾ ਵੀ ਰੇਟ ਬਹੁਤ ਘੱਟ ਆ ਜੀ, ਦਸ ਛੇ ਦੀ ਟਰਾਲੀ ਆ। ਬਾਕੀ ਟਰਾਲੀ ਦੀ ਜਾਣਕਾਰੀ ਦਿੰਨੇ ਆ, ਫੋਟੋਆਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਸ਼ੋਅ ਹੋ ਰਹੀਆਂ ਜੀ। ਭਾਰੀ ਟਰਾਲੀ ਹੈ ਜੀ ਪੂਰੀ, ਨਾਲ ਦਾ ਰੰਗ ਹੈ ਜੀ, ਜਦੋਂ ਦੀ ਬਣੀ ਆ ਉਦੋਂ ਦਾ ਹੀ ਰੰਗ ਹੋਇਆ ਵਿਆ। ਦਸ ਛੇ ਦੀ ਟਰਾਲੀ ਹੈ, ਚੰਗੇ ਟਾਇਰ ਆ ਜੀ, ਤੇ ਰੇਟ ਵੀ ਮਾਲਕ ਵੀਰਾਂ ਦਾ ਬਹੁਤ ਜਾਇਜ਼ ਹੈ ਜੀ, ਵਜਨ ਬਹੁਤ ਜ਼ਿਆਦਾ ਟਰਾਲੀ ਦਾ, ਤੇ ਬਾਕੀ ਵਿੱਚੋਂ ਸਾਫ਼ ਹੈ ਜੀ, ਕਿਤੋਂ ਕੋਈ ਗਲੀ ਪਲੀ ਨਹੀਂ ਗੀ। ਅਠਵੰਜਾ ਅਠਾਹਠ ਹਜ਼ਾਰ ਰੁਪਈਆ ਰੇਟ ਆ ਜੀ, ਮੌਕੇ ਤੇ ਮਾਣ ਤਾਨ ਹੋ ਜੂ। ਮੋਬਾਈਲ ਨੰਬਰ ਮਾਲਕਾਂ ਦਾ ਹੈਗਾ ਜੀ ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਬਾਕੀ ਸਾਢੇ ਤਿੰਨ ਇੰਚੀ ਹਿੱਸਾ ਲੱਗਿਆ ਹੋਇਆ, ਗਾਡਰਾਂ ਦੀ ਚੰਗੀ ਆ, ਗਾਡਰਾਂ ਤੇ ਟਰਾਲੀ ਆ, ਪੁਰਾਣੀ ਟਰਾਲੀ ਬਣੀ ਹੋਈ ਆ, ਵੈਸੇ ਭਾਰੀ। ਕਈ ਵੀਰ ਆਪਾਂ ਨੂੰ ਪੁੱਛਦੇ ਸੀ ਵੀ ਦਸ ਛੇ ਦੀਆਂ ਟਰਾਲੀਆਂ ਚਾਹੀਦੀਆਂ, ਉਹ ਵੀਡੀਓ ਦੇਖ ਕੇ ਮਾਲਕ ਵੀਰ ਨਾਲ ਸੰਪਰਕ ਕਰਕੇ ਆਪਦਾ ਸੌਦਾ ਕਰ ਸਕਦੇ ਆ। ਬਾਕੀ ਵੀਡੀਓ ਦੇ ਅੱਗੇ ਵਿੱਚ ਗਿਆਰਾਂ ਛੇ ਦੀ ਵੀ ਟਰਾਲੀ ਆਊਗੀ, ਉਹ ਵੀ ਬਹੁਤ ਵਧੀਆ, ਤੇ ਉਹ ਵੀ ਖਰੀਦ ਸਕਦੇ ਹੋ ਤੁਸੀਂ। ਜਿਹਨੇ ਦਸ ਛੇ ਦੀ ਲੈਣੀ, ਕਈ ਵੀਰਾਂ ਦੇ ਏਰੀਏ ਦੇ ਵਿੱਚ ਦਸ ਛੇ ਦੀ ਡਿਮਾਂਡ ਹੁੰਦੀ ਆ, ਉਹ ਇਹ ਲੈ ਸਕਦਾ ਜੀ। ਬਾਕੀ ਅੱਗੇ ਆ ਗਈ ਜੀ ਗਿਆਰਾਂ ਸਾਢੇ ਛੇ ਦੀ ਟਰਾਲੀ ਹੈ ਜੀ, ਤੇ ਦਸ ਦੀ ਚਾਸੀ ਹੈ ਜੀ ਇਹਦੀ, ਐਮ ਸੀ ਕੰਪਨੀ ਦੀ ਚਾਸੀ ਆ। ਇਹ ਬਹੁਤ ਚੰਗੀ ਤੇ ਭਾਰੀ ਟਰਾਲੀ ਆ, ਨਰੋਏ ਰੋਏ ਦੀ ਬਣੀ ਹੋਈ ਆ, ਤੇ ਬਾਕੀ ਡਬਲ ਟਾਇਰ ਆ ਜੀ, ਤੇ ਬਰਨਾਲੇ ਏਰੀਏ ਦੇ ਵਿੱਚ ਖੜੀ ਆ, ਪੱਕੇ ਟਾਇਰ ਆ, ਸੱਠ ਤੋਂ ਪੈਂਹਠ ਪਰਸੈਂਟ ਟਾਇਰ ਪਏ ਹੋਏ ਆ ਜੀ, ਤੇ ਵੱਡਾ ਹੀ ਜੈਕ ਲੱਗਿਆ ਹੈ ਜੀ, ਜਿਹੜਾ ਪੰਜ ਇੰਚੀ ਜੈਕ ਹੁੰਦਾ ਪੱਚੀ ਟਨ ਵਾਲਾ, ਤੇ ਗਿਆਰਾਂ ਸਾਢੇ ਛੇ ਆ ਜੀ, ਤੇ ਢਾਈ ਫੁੱਟ ਇਹਦੇ ਨਾਲ ਵਿੱਡ ਮਿਲ ਜੂਗਾ ਜੀ। ਤੇ ਬਾਕੀ ਵਿੱਡ ਹੈਗਾ ਜੀ ਇਹ ਬੈੱਡ ਤੋਂ ਬਿਨਾਂ ਟਰਾਲੀ ਹੈ ਜੀ, ਬੈੱਡ ਨਹੀਂ ਹੈਗਾ ਇਹਦਾ, ਤੇ ਸਵਾ ਦੋ ਉੱਚੀ ਹੈ ਜੀ, ਦੋ ਪੁਆਇੰਟ ਪੱਚੀ ਉੱਚੀ ਆ, ਪੰਜ ਇੰਚੀ ਜੈਕ ਆ ਜੀ, ਗਿਆਰਾਂ ਫੁੱਟੀ ਆ, ਬੈੱਡ ਨਹੀਂ ਹੈਗਾ ਵੀਰਾਂ ਨੇ ਦੱਸਿਆ ਹੋਇਆ ਵਿੱਚ। ਤੇ ਬਾਕੀ ਰੇਟ ਹੈਗਾ ਜੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਬਾਕੀ ਮਿੱਟੀ ਮੁੱਟੀ ਦੇ ਕੰਮ ਵਾਸਤੇ ਬਿਲਕੁਲ ਵਧੀਆ ਟਰਾਲੀ, ਜਿੰਨੇ ਵੀਰ ਕਿਰਾਏ ਕਰੋਏ ਦਾ ਕੰਮ ਕਰਨਾ। ਸਾਢੇ ਛੇ ਗਿਆਰਾਂ ਦੀ ਡਿਮਾਂਡ ਸੀ, ਡਬਲ ਟਾਇਰਾਂ ਦੇ ਵਿੱਚ। ਬਾਕੀ ਤੇਰਾਂ ਮਾਡਲ ਆ, ਨਾਲ ਦਾ ਰੰਗ ਪੇਂਟ ਆ, ਚੰਗਾ ਲੋਹੇ ਭਾਰੀ, ਪੂਰੀ ਭਾਰੀ ਬਣੀ ਚਾਸੀ। ਬਾਕੀ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਅੱਗੇ ਆ ਗਿਆ ਜੀ ਨੌ ਸੌ ਤਰੇਹਠ ਸਵਰਾਜ, ਵਿਕਾਊ ਆ ਜੀ। ਇਹਨਾਂ ਵੀਰਾਂ ਕੋਲੇ ਇੱਕ ਇਹ ਸਵਰਾਜ, ਇੱਕ ਕੰਬਾਈਨ ਆ ਜੀ, ਥ੍ਰੈਸ਼ਰ ਸਰੋਂ ਵਾਲਾ। ਇਹ ਦੋਨੇ ਚੀਜ਼ਾਂ ਸੇਲ ਵਾਸਤੇ ਆ, ਸੈੱਟ ਦੇ ਦੇਣਗੇ ਵੀਰ। ਤੇ ਬਾਕੀ ਪਹਿਲਾਂ ਟਰੈਕਟਰ ਦੀ ਜਾਣਕਾਰੀ ਲੈ ਸਕਦੇ ਹੋ ਜੀ। ਤੇ ਟਰੈਕਟਰ ਪੂਰਾ ਚੰਗਾ। ਬਾਕੀ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਉੱਪਰ ਦਿੱਤਾ ਹੋਇਆ, ਟਾਇਰ ਟੂਰ ਨਾਲ ਦੇ ਆ ਜੀ। ਤੇ ਵੀਹ ਮਾਡਲ ਹੈ ਜੀ, ਕਾਪੀ ਬਣੀ ਹੋਈ ਹੈ ਇੱਕੀ ਦੇ ਵਿੱਚ, ਛੇ ਲੱਖ ਤੇ ਪਚਵੰਜਾ ਹਜ਼ਾਰ ਵੀਰਾਂ ਦੀ ਡਿਮਾਂਡ ਆ। ਬਾਕੀ ਤੁਸੀਂ ਟਰੈਕਟਰ ਚਲਾ ਕੇ ਖਰੀਦ ਸਕਦੇ ਹੋ, ਕਾਪੀ ਕਾਗਜ਼ ਚੈੱਕ ਕਰਕੇ। ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤਿਹੱਤਰ ਸਤੱਤਰ ਅੱਠ ਸੌ ਪਚਵੰਜਾ ਜੀ, ਨੰਬਰ ਵੀ ਬਹੁਤ ਵਧੀਆ। ਤੇ ਬਾਕੀ ਇਹ ਟਰੈਕਟਰ ਖਰੀਦ ਕੇ ਤੁਸੀਂ ਮਾਲਕ ਵੀਰਾਂ ਨਾਲ ਸੰਪਰਕ ਕਰ ਲਿਓ, ਰੇਟ ਕੋਈ ਫਿਕਸ ਨਹੀਂ ਹੁੰਦਾ, ਰੇਟ ਦੇ ਵਿੱਚ ਮਾਣ ਤਾਣ ਹੋ ਜਾਊਗਾ ਜੀ। ਇੱਕ ਇਹਨਾਂ ਵੀਰਾਂ ਕੋਲੇ ਹੋਰ ਸੰਦ ਆ ਜੀ, ਉਹ ਆਪਣਾ ਤੁਸੀਂ ਦੇਖ ਸਕਦੇ ਹੋ ਜੀ, ਹਾਰਵੈਸਟਰ ਜਾਂ ਆਪਾਂ ਕੰਬਾਈਨ ਕਹਿ ਦਿੰਦੇ ਹਾਂ ਜੀ। ਇਹ ਉੱਨੀ ਮਾਡਲ ਹੈ ਜੀ, ਵਿਸ਼ਵਕਰਮਾ ਇੰਜ ਵਰਕਸ ਵਾਲਿਆਂ ਦੀ ਹੈ ਜੀ। ਤੇ ਬਾਕੀ ਰੇਟ ਹੈਗਾ ਜੀ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਇਹ ਏਰੀਆ ਕਾਲਾਬਾਲੀ ਮੰਡੀ ਦੇ ਵਿੱਚ ਹੈ ਜੀ। ਤੇ ਨੰਬਰ ਨੋਟ ਕਰ ਸਕਦੇ ਹੋ ਚੁਰਾਨਵੇਂ ਛੇ ਸੌ ਤਿਹੱਤਰ ਸਤੱਤਰ ਅੱਠ ਸੌ ਪਚਵੰਜਾ ਜੀ। ਉੱਨੀ ਮਾਡਲ, ਇਹਦੇ ਤੇ ਆਪਣਾ ਨੌ ਸੌ ਤਰੇਹਠ ਟਰੈਕਟਰ ਚੜ੍ਹਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਜਿਨ੍ਹਾਂ ਵੀਰਾਂ ਨੇ ਖਰੀਦਣੀ ਹੈ ਇਹ ਸੰਪਰਕ ਕਰ ਸਕਦਾ ਜੀ। ਚਾਰ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ, ਮੌਕੇ ਤੇ ਮਾਣ ਤਾਨ ਕਰ ਦੇਣਗੇ, ਕੋਈ ਫਿਕਸ ਰੇਟ ਨਹੀਂ। ਤੇ ਕਾਲਾਬਾਲੀ ਮੰਡੀ ਏਰੀਏ ਦੇ ਵਿੱਚ ਖੜ੍ਹੀ ਆ, ਤੇ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਤੇ ਬਾਕੀ ਆਪਣੇ ਚੈਨਲ ਤੇ ਹੋਰ ਵੀ ਇਸ ਤਰ੍ਹਾਂ ਦੀਆਂ ਸੰਦ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਜਿਨ੍ਹਾਂ ਵੀਰਾਂ ਨੇ ਜਿਨ੍ਹਾਂ ਨੂੰ ਸੰਦ ਚਾਹੀਦੇ ਆ ਉਹਨਾਂ ਵੀਰਾਂ ਤੱਕ ਇਹ ਵੀਡੀਓ ਸ਼ੇਅਰ ਕਰਕੇ ਪਹੁੰਚਾ ਦਿਆ ਕਰੋ। ਤੇ ਬਾਕੀ ਇਹ ਦੋਵੇਂ ਸੰਦ ਟਰੈਕਟਰ ਤੇ ਜਿਹੜੀ ਆਪਣੀ ਤੁਸੀਂ ਹਾਰਵੈਸਟਰ ਦੇਖ ਸਕਦੇ ਹੋ, ਇਹ ਇਹਦਾ ਸੰਪਰਕ ਕਰ ਸਕਦੇ ਹੋ, ਮਾਲਕ ਵੀਰਾਂ ਕੋਲੇ ਆ ਜੀ, ਇੱਕੋ ਮਾਲਕ ਕੋਲੇ ਇਹ ਦੋਵੇਂ ਸੰਦ। ਅੱਗੇ ਆ ਗਈ ਜੀ ਵਿਸ਼ਾਲ ਕੰਬਾਈਨ ਹਾਰਵੈਸਟਰ, ਤੇ ਬਾਕੀ ਨੰਬਰ ਵਨ ਕੰਪਨੀ ਆ ਵਿਸ਼ਾਲ, ਤੁਸੀਂ ਦੇਖ ਸਕਦੇ ਹੋ। ਰੰਗ ਪੇਂਟ ਬਹੁਤ ਵਧੀਆ, ਨਾਲ ਦਾ ਰੰਗ ਪੇਂਟ ਹੈ ਜੀ। ਮਾਡਲ ਹੈਗਾ ਜੀ ਦੋ ਹਜ਼ਾਰ ਨੌ।
ਸਾਰੀ ਓਰੀਜਨਲ ਆ ਜੀ ਮਸ਼ੀਨ। ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਹੈ ਜੀ, ਬਹੁਤ ਚੰਗੇ ਟਾਇਰ ਵੱਡੇ ਪਏ ਆ। ਬਾਕੀ ਰੇੜੂ ਵਾਲੇ ਟਾਇਰ, ਨਿੱਕੇ ਟਾਇਰ ਇਹ ਬਹੁਤ ਵਧੀਆ ਪਏ। ਮਾਲਕ ਵੀਰਾਂ ਨੇ ਰੇਟ ਨਹੀਂ ਦੱਸਿਆ, ਉਹ ਫੋਨ ਤੇ ਦੱਸਣਗੇ। ਬਾਕੀ ਮਸ਼ੀਨ ਦੇ ਵਿੱਚ ਕੋਈ ਕਮੀ ਨਹੀਂ, ਨਾ ਕੋਈ ਰੰਗ ਪੇਂਟ ਦੇ ਵਿੱਚ ਆ, ਲੋਕਲ ਚੱਲੀ ਹੋਈ ਮਸ਼ੀਨ ਆ, ਕੋਈ ਕੰਮ ਨਹੀਂ ਭਾਲਦੀ, ਸਾਰੀ ਰਿਪੇਅਰ ਹੋਈ ਵੀ ਆ। ਫੋਨ ਨੰਬਰ ਹੈਗਾ ਜੀ ਸਤਾਨਵੇਂ ਸੱਤ ਸੌ ਤਰਾਨਵੇਂ ਬਾਨਵੇਂ ਅੱਠ ਸੌ ਪੈਂਤੀ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਮਾਲਕ ਵੀਰ ਫੋਨ ਤੇ ਰੇਟ ਦਾ ਕਰਨਗੇ ਜੀ ਜੋ ਵੀ ਹੋਇਆ। ਤੇ ਬਾਕੀ ਤੁਸੀਂ ਆਪਦੀ ਕੰਬਾਈਨ ਦੇਖ ਕੇ, ਚਲਾ ਕੇ, ਦੇਖ ਪਰਖ ਕੇ ਸੰਦ ਕੋਈ ਵੀ ਖਰੀਦ ਸਕਦੇ ਹੋ। ਤੇ ਜੋ ਵੀ ਆਪਣੇ ਦੁਆਰਾ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ, ਮਾਲਕ ਵੀਰਾਂ ਦੁਆਰਾ ਹੁੰਦੀ ਹੈ ਜਾਣਕਾਰੀ। ਆਪਾਂ ਆਪਦੇ ਚੈਨਲ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਦਿੰਦੇ, ਇਸ ਕਰਕੇ ਜਿਹੜੀ ਕੋਈ ਜਾਣਦਾਰ ਜਾਣਕਾਰੀ ਆ, ਫੋਨ ਕਰਕੇ ਪੁੱਛ ਕੇ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ ਜੀ। ਕਈ ਵਾਰੀ ਜਾਣਕਾਰੀ ਗਲਤ ਦਿੱਤੀ ਜਾਂਦੀ ਹੈ, ਇਸ ਕਰਕੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਹੋਰ ਵੀਡੀਓ ਜਲਦ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ।